ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣਾ ਇੱਕ ਹੋਰ ਨਵੇਂ ਵਲੌਗ 'ਚ। ਉਮੀਦ ਕਰਦਾ ਸਭ ਠੀਕ ਹੋਵੋਗੇ, ਆਪਣਾ ਵੀ ਠੀਕ ਹੈ ਜੀ। ਅੱਜ ਤਰੀਕ ਦੀ ਗੱਲ ਕਰਾਂ, 7 ਤਰੀਕ ਹੋ ਗਈ ਹੈ ਜੀ, 7/8/2025, ਟਾਈਮ ਸਵੇਰ ਦੇ 9:33। ਆ ਗਿਆ ਡਿਊਟੀ ਤੇ, ਡਿਊਟੀ ਔਨ ਹੈ। ਡਿਊਟੀ ਤਾਂ ਯਾਰ ਪਹਿਲਾਂ ਵੀ ਕਰ ਰਿਹਾ ਸੀ। ਸਭ ਤੋਂ ਪਹਿਲਾਂ ਤਾਂ ਯਾਰ ਮਾਫੀ ਮੰਗਦਾ ਤੁਹਾਡੇ ਤੋਂ, ਪਿਛਲੇ 5-6 ਦਿਨ ਹੋ ਗਏ ਵੀਡੀਓ ਕੋਈ ਯਾਰ ਨਵੀਂ ਅਪਲੋਡ ਕਰ ਨਹੀਂ ਪਾ ਰਿਹਾ ਸੀ ਮੈਂ। ਦਿੱਕਤ ਇਹ ਹੋ ਗਈ ਸੀ ਯਾਰ, ਇੱਥੇ ਮੇਰੇ ਇੰਟਰਨੈਟ ਦੇ ਦਿੱਕਤ ਆ ਗਈ ਸੀ ਥੋੜੀ ਜਿਹੀ ਨਾ, ਬਾਰਿਸ਼ ਕਰਕੇ। ਬਾਰਿਸ਼ ਬਹੁਤ ਤੇਜ਼ ਹੋਈ ਹੈ, ਉਹਦੇ ਕਾਰਨ ਇਹ 5-6 ਦਿਨਾਂ ਦਾ ਗੈਪ ਪੈ ਗਿਆ। ਖੈਰ ਹੁਣ ਸੌਰਟ ਹੈ ਸਾਰਾ, ਅੱਜ ਠੀਕ ਹੋ ਗਈ ਹੈ, ਕੱਲ ਤੋਂ ਤੁਹਾਨੂੰ ਵੀਡੀਓ ਮਿਲਣੀਆਂ ਸਟਾਰਟ ਹੋ ਜਾਣਗੀਆਂ। ਮੈਂ ਇੱਕ ਰਿਕੁਐਸਟ ਇਹ ਕਰੂੰਗਾ ਬਸ ਕਿ ਜਿੰਨਾ ਕੁ ਹੋ ਸਕਦਾ ਹੈ ਨਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਸ ਵੀਕ ਦੇ ਅੰਦਰ ਅੰਦਰ ਇਸ ਨੂੰ ਆਪਾਂ 50 ਤੋਂ 500 ਸਬਸਕ੍ਰਾਈਬਰਾਂ ਤੱਕ ਲੈ ਕੇ ਜਾਣਾ ਹੈ ਚੈਨਲ ਨੂੰ, ਠੀਕ ਹੈ। ਮਿਹਨਤ ਮੈਂ ਵੀ ਕਰਦਾ, ਜ਼ੋਰ ਤੁਸੀਂ ਵੀ ਮਾਰੋ। ਬਾਕੀ ਜੇ ਤੁਸੀਂ ਮੇਰੇ ਨਾਲ ਗੱਲ ਕਰਨਾ ਚਾਹੁੰਦੇ ਹੋ, ਥੱਲੇ Instagram I'd ਦਿੱਤੀ ਹੋਈ ਹੈ, ਆ ਕੇ ਮੈਸੇਜ ਕਰ ਲੈਣਾ। ਕੋਈ ਵੀ ਮੇਰਾ ਵੀਰ ਡਰਾਈਵਰ ਲੱਗਣਾ ਚਾਹਵੇ, ਕਿਸੇ ਨੂੰ ਡਰਾਈਵਰ ਚਾਹੀਦਾ ਹੋਵੇ, ਕਿਸੇ ਨੇ ਗੱਡੀ ਸੇਲ ਪਰਚੇਸ ਕਰਨੀ ਹੋਵੇ ਜਾਂ ਕਿਸੇ ਵੀ ਵੀਰ ਨੇ ਆਪਣੀ ਪ੍ਰਮੋਸ਼ਨ ਕਰਵਾਉਣੀ ਹੋਵੇ, ਤਾਂ ਉਹਦੇ ਲਈ ਵੀ Instagram I'd ਹੈਗੀ ਹੈ, ਆ ਕੇ ਮੈਸੇਜ ਕਰ ਲਿਓ। ਆ ਜਾਓ, ਫਿਲਹਾਲ ਕਰਦੇ ਹਾਂ ਦਿਨ ਦੀ ਸ਼ੁਰੂਆਤ। ਤੇ ਯਾਰ ਹੁਣ ਮੈਂ ਇਹ ਸੋਚ ਰਿਹਾ ਵੀ ਕਈ ਵਾਰ ਕੀ ਹੁੰਦਾ ਵੀ ਮੈਂ ਡਿਊਟੀ ਕਰਦਾ ਵੀ ਨਹੀਂ, ਮੰਨ ਲਓ ਛੁੱਟੀ ਛਾਟੀ ਤੇ ਹੋਈ ਹੈ, ਫਿਰ ਉਸ ਦਿਨ ਦੀ ਯਾਰ ਮੈਂ ਨਾ ਵੀਡੀਓ ਸ਼ੂਟ ਕਰਦਾ, ਫਿਰ ਉਹਦੇ ਚੱਕਰ 'ਚ ਵੀਡੀਓ ਮਿਸ ਵੀ ਹੁੰਦੀ ਹੈ। ਇਸ ਲਈ ਐਕਸੈਪਟ ਕਰਿਓ ਇਸ ਚੀਜ਼ ਨੂੰ ਤੇ ਸਾਥ ਦਿਓ। ਆਪਣਾ ਪਰਸਨਲ ਲਾਈਫ ਵੀ ਜੋ ਮੇਰਾ ਪਰਸਨਲ ਰੂਟੀਨ ਹੈ, ਮੈਂ ਕੀ ਕਰਦਾ ਰਹਿਣਾ ਜਦੋਂ ਛੁੱਟੀ ਤੇ ਵੀ ਹੁੰਨਾ, ਕਿਹੜੇ ਇਹੋ ਜਿਹੇ ਕੰਮ ਹੈ ਜਿਹੜੇ ਮੈਨੂੰ ਵੀ ਰੋਜ਼ਮਰਰਾ ਦੀ ਜ਼ਿੰਦਗੀ 'ਚ ਤੁਹਾਡੇ ਵਾਂਗ ਹੁੰਨੇ ਆ, ਕਿਹੜੇ ਕੰਮ ਇਹੋ ਜਿਹੇ ਆ ਜਿਹੜੇ ਮੈਂ ਤੁਹਾਡੇ ਤੋਂ ਅਲੱਗ ਕਰਦਾ, ਕਿਹੜੇ ਕੰਮ ਇਹੋ ਜਿਹੇ ਆ ਜਿਹੜੇ ਤੁਸੀਂ ਮੇਰੇ ਤੋਂ ਅਲੱਗ ਕਰਦੇ ਹੋ, ਕਮੈਂਟ ਕਰਕੇ ਦਿਖਾਇਓ। ਤੇ ਜੋ ਕੁਝ ਮੈਂ ਕਰਦਾ ਰਹਿਣਾ ਉਹ ਤੁਹਾਨੂੰ ਮੈਂ ਵੀਡੀਓ ਦੇ ਰਾਹੀਂ ਦਿਖਾਣੇ ਸ਼ੁਰੂ ਕਰਦਾ ਹੁਣ ਹੌਲੀ ਹੌਲੀ। ਆਜੋ ਕਰੀਏ ਬਾਕੀ ਪਰਮਾਤਮਾ ਦਾ ਨਾਮ ਲੈ ਕੇ ਕੰਮ ਸ਼ੁਰੂ। ਟਾਈਮ ਦੀ ਗੱਲ ਕਰਾਂ ਜੀ, 11:11 ਹੋ ਗਏ। ਪਹੁੰਚ ਗਏ ਸੈਕਟਰ 17 ਰਾਈਡ ਲੈ ਕੇ। ਆ ਤਾਂ ਮੈਂ 15-20 ਮਿੰਟ ਹੋ ਗਏ ਗਏ ਨੂੰ ਮੈਂ ਫੋਨ ਤੇ। ਹੁਣ ਫੋਨ ਇੱਕੋ ਹੈ ਯਾਰ, ਕਿੰਨਾ ਕੁਝ ਕਰੀ ਹਾਂ। ਉਧਰ ਫੋਨ ਆਇਆ ਹੋਇਆ ਸੀ, ਉਧਰ ਇੱਕ ਦੋ ਕੰਮ ਪਿੱਛੇ ਹੋਰ ਰੁਕੇ ਹੋਏ ਸੀ, ਉਹ ਲੱਗਿਆ ਹੋਇਆ ਸੀ ਕਰਨ। ਹੁਣ ਲੱਗਾ ਵੀਡੀਓ ਸ਼ੂਟ ਕਰਨ। ਬਸ ਹੁਣ ਫਿਲਹਾਲ 17 ਚ ਰੁਕ ਗਿਆ, ਇੱਥੇ ਥੋੜੀ ਦੇਰ ਰੁਕਦੇ ਆਂ 15-20 ਮਿੰਟ ਹੋਰ, ਫਿਰ ਦੇਖਦੇ ਆਂ ਇੱਥੋਂ ਹੀ ਰਾਈਡ ਲੈ ਕੇ ਚੱਲਦੇ ਆਂ। ਇੱਥੇ ਨਾ ਰਾਈਡ ਮਿਲੀ ਫਿਰ ਅੱਗੇ ਚੱਲਾਂਗੇ, ਜਾ ਕੇ PGI ਵਾਲੀ ਸਾਈਡ ਤੋਂ ਦੇਖਾਂਗੇ ਜਾਂ ਇੱਧਰ 9-10 ਚੋਂ ਦੇਖਾਂਗੇ, ਇੱਧਰੋਂ ਰਾਈਡ ਲੈ ਕੇ ਇੱਥੋਂ ਨਿਕਲਦੇ ਆਂ। ਜਾਣ ਨੂੰ ਤਾਂ ਹੁਣ ਯਾਰ CNG pump ਤੇ ਵੀ 1.5 ਕਿਲੋਮੀਟਰ ਲੰਬੀ ਲਾਈਨ ਲੱਗੀ ਹੋਈ ਹੈ। ਪਵਾਉਣ ਨੂੰ ਤਾਂ CNG ਪਵਾਉਣੀ ਸੀ, ਪਰ ਚਲੋ ਇੰਨਾ ਕੁ ਹੈ ਵੀ ਇੱਕ ਰਾਈਡ ਆਪਣੀ ਲੱਗ ਸਕਦੀ ਆ, ਆਪਣੇ ਵਾਲੀ ਸਾਈਡ ਜਾ ਕੇ ਪੰਚਕੂਲੇ ਪਵਾ ਲਾਂਗੇ। ਉਧਰ ਨੂੰ ਦੇਖਦਾ ਕੋਈ, ਉਧਰ ਨੂੰ ਚੱਲਦੇ ਆ ਰਾਈਡ ਲੈ ਕੇ। ਟਾਈਮ ਦੀ ਗੱਲ ਕਰਾਂ, 12:47 ਹੋ ਗਏ ਜੀ। ਇੱਕ ਟੁੱਟੀ ਜਿਹੀ ਰਾਈਡ ਮਿਲੀ ਸੀ 123 ਰੁਪਏ ਦੀ, 17 ਚੋਂ ਇੱਧਰ IT park Chandigarh ਦੀ। ਇੱਥੇ ਆ ਗਿਆ ਲੈ ਕੇ।
ਹੁਣ ਚੱਲਦੇ ਆਂ ਅੱਗੇ, ਜਾ ਕੇ ਕਰਦੇ ਆਂ ਵੇਟ ਤੇ ਨਾਲੇ ਪਵਾਉਣੀ ਆ ਆਪਾਂ CNG। ਦੇਖ ਰਿਹਾ ਇੱਕ ਅੱਧੀ ਰਾਈਡ ਕੋਈ ਮਿਲ ਜੇ ਛੋਟੀ ਮੋਟੀ ਹੋਰ, CNG pump ਤੱਕ ਜਾ ਕੇ ਫੇਰ CNG ਉਹ ਪਵਾਉਣਾ ਜਾ ਕੇ, ਕਿਉਂ ਨਹੀਂ ਉਸ ਤੋਂ ਬਾਅਦ ਸਕੂਲ ਦੀ ਛੁੱਟੀ ਦਾ ਟਾਈਮ ਹੋ ਜਾਏਗਾ, ਜੇ ਉਸ ਟਾਈਮ ਲਾਈਨਾਂ 'ਚ ਲੱਗ ਗਏ ਫੇਰ ਕੰਮ ਔਖਾ ਹੋ ਜਾਏਗਾ। ਟਾਈਮ ਦੀ ਗੱਲ ਕਰਾਂ, 4:46 ਮਿੰਟ ਹੋ ਗਏ ਜੀ, ਯਾਨੀ ਕਿ 4:45। ਤੇ ਬਾਹਰ ਮੌਸਮ ਤੁਹਾਡੇ ਸਾਹਮਣੇ ਆ, ਦੇਖ ਲਓ ਘਟਾ ਚੜ੍ਹ ਗਈ ਪੂਰੀ। ਤੇ ਆ ਲਓ ਕਰਤਾ ਪਰਮਾਤਮਾ ਨੇ ਵੀ ਸੁੱਚ ਔਨ, ਛੱਡਤਾ ਫਰਾਟਾ, ਦੇਖੋ ਤਾਂ ਹਾਲ। ਔਰ ਉਧਰੋਂ ਮੰਡੀ ਹੈ ਅੱਜ ਇੱਥੇ, ਮੰਡੀ ਕਰਕੇ ਜਾਮ ਦੇਖ ਲਓ। ਹੁਣ ਮੈਂ ਚੱਲਿਆ ਤਾਂ ਵੈਸੇ ਘਰ ਨੂੰ ਹੀ ਸੀ, ਕਿਉਂਕਿ ਬਰਸਾਤ ਮੈਨੂੰ ਲੱਗਦਾ ਵੀ ਆਊ ਬਹੁਤ ਗੰਦੀ। ਠੀਕ ਹੈ, ਆਹ ਦੇਖੋ ਇੱਧਰ ਪਿੱਛੇ ਮੰਡੀ ਲੱਗੀ ਹੋਈ ਹੈ ਮੰਡੀ 'ਚ। ਪਰ ਇੱਕ ਹੈ ਯਾਰ, ਇਹ ਨਾ ਆਪਣਾ ਕੰਮ ਕਰਨ ਨੂੰ ਲੋਕਾਂ ਦਾ ਰੋਕ ਦੇਣਾ, ਇਹ ਬੜਾ ਗੰਦਾ ਕੰਮ ਹੈ। ਮੈਂ ਤਾਂ ਹੀ ਨਾ ਆਪਣੇ ਵਾਲਿਆਂ ਨੂੰ ਗਾਲਾਂ ਕੱਢਦਾ ਹੁੰਨਾ ਵੀ ਸਾਡੇ ਵਾਲੇ ਨਾ, ਬਾ ਹੁਣ ਮੈਂ ਕੀ ਕਹਾਂ। ਹਨਾ ਦੇਖ ਲਓ ਇਕੱਲੇ ਜਣੇ ਨੇ ਇਹਨੇ ਜਾਮ ਲਵਾਇਆ ਪਿਆ ਇੱਥੇ, ਉਹ ਦੇਖ ਲਓ ਲਾਈਨ ਕਿੱਥੇ ਤੱਕ ਪਹੁੰਚਾਈ ਪਈ ਹੈ। ਵੀ ਚਲੋ ਉਹਨਾਂ ਦੀ ਤਾਂ ਵਿਚਾਰਿਆਂ ਦੇ ਲੋਡ ਕਰਨੀ ਹੈ, ਖਾਲੀ ਕਰਨੀ ਹੈ, ਠੀਕ ਹੈ, ਆਪਾਂ ਉਹਨਾਂ ਦੀ ਮੰਨਦੇ ਹਾਂ ਵੀ ਯਾਰ ਚਲੋ ਉਹਨਾਂ ਲਈ ਜ਼ਰੂਰੀ ਹੈ ਵੀ ਉਹ ਖੜਾ ਦਿੰਦੇ ਆ ਸਾਈਡ 'ਚ। ਹੁਣ ਦੇਖੋ ਆਹ ਖੜੀ ਹੈ ਪਿਕਅਪ, ਐਦਾਂ ਪਿਕਅਪ ਆਉਣੀ ਹੈ, ਚਲੋ ਠੀਕ ਹੈ ਯਾਰ, ਉਹਨਾਂ ਦਾ ਵੀ ਕੰਮ ਹੈ, ਠੀਕ ਹੈ ਨਾ, ਉਹਨਾਂ ਨੂੰ ਵੀ ਉਹ ਆ। ਪਰ ਆਹ ਜਿਹੜੇ ਪ੍ਰਾਈਵੇਟ ਗੱਡੀਆਂ ਵਾਲੇ ਹੈ, ਇਹਨਾਂ ਦੀ ਨਹੀਂ ਸਮਝ ਲੱਗਦੀ। ਇਹਨਾਂ ਦਾ ਜਿੰਨੀ ਹੋਵੇ ਉਨੀ ਲਾਹਨਤਾਂ ਪਾਓ। ਇਹ ਪੜ੍ਹੇ ਲਿਖੇ ਅਨਪੜ੍ਹ ਹੋ ਜਾਂਦੇ ਆ ਨਾ ਇਕੱਠੇ ਜ਼ਿਆਦਾ। ਰੋਡ ਦੇ ਗੱਭੇ ਗੱਡੀਆਂ ਲਾ ਕੇ ਜਾ ਰਹੇ ਆ ਸਬਜ਼ੀਆਂ ਖਰੀਦਣ। ਇਹ ਮਰ ਜਾਓ ਯਾਰ, ਦੋ ਘੜੀ ਪੈਦਲ ਤੁਰ ਲਓ, ਹੈਨਾ। ਖੈਰ ਚਲੋ, ਹੁਣ ਲੱਗਾ ਤਾਂ ਸੀ ਮੈਂ ਡਿਊਟੀ ਆਫ ਕਰਕੇ ਯਾਰ ਘਰੇ ਜਾਣ, ਪਰ ਫੇਰ ਇੱਕ ਰੈਂਟਲ ਰਾਈਡ ਪੈ ਗਈ ਹੋਈ ਹੈ 3 ਘੰਟੇ ਦੀ। ਮੈਂ ਕਿਹਾ ਚਲੋ ਕਰਕੇ ਪਿਕ ਇਹਨੂੰ ਵੀ ਲਾਏ ਦਿੰਨੇ ਆ, ਘਰੇ ਜਾ ਕੇ ਵੀ ਕੀ ਮੱਕੀ ਗੁੱਡਾਂਗੇ। ਤੇ ਨਾਲੇ ਆਪਣੇ ਦੋ ਤਿੰਨ ਵੀਰਾਂ ਦੇ ਕੁਐਸਚਨ ਆਏ ਪਏ ਆ, ਜਵਾਬ ਹੈਗੇ ਆ ਉਹਨਾਂ ਦੇ ਥੋੜੇ ਜਿਹੇ ਲੰਬੇ, ਇਸ ਕਰਕੇ ਉਹਨਾਂ ਨੂੰ ਉੱਥੇ ਹੀ ਨਹੀਂ ਮੈਂ ਦੱਸ ਸਕਿਆ। ਉਹ ਵੀ ਨਾਰਾਜ਼ ਹੋ ਰਹੇ ਆ ਯਾਰ, ਇੱਕ ਤਾਂ 7-8 ਦਿਨ ਹੋ ਗਏ ਵੀਡੀਓ ਨਹੀਂ ਤੂੰ ਅਪਲੋਡ ਕਰ ਰਿਹਾ, ਉੱਪਰ ਮੈਸੇਜ ਕੀਤੇ ਹੋਏ ਆ, ਉਹਨਾਂ ਦਾ ਨਹੀਂ ਜਵਾਬ ਦੇ ਰਿਹਾ। ਮੈਂ ਕਿਹਾ ਚਲੋ ਹੁਣ ਕਰਦੇ ਆ ਸਾਰੇ ਇਕੱਠਾ ਜਾ ਕੇ। ਆ ਜਾਓ ਕਰ ਆ ਗਏ ਬਾਹਰ। ਲਓ ਵੇ ਮਿੱਤਰੋ, 5 ਵੱਜ ਗਏ ਹੋ ਗਏ ਮਿੰਟ 3, ਪਹੁੰਚ ਗਏ ਸੈਕਟਰ 11 ਸਿੰਧੀ ਸਵੀਟਸ, ਇੱਥੇ ਖੜਾ। ਹੁਣ ਦੇਖਦੇ ਹਾਂ ਅਗਲਾ ਪੁਆਇੰਟ ਕਿੱਥੇ ਦਾ ਐਡ ਕਰਦੇ ਆ ਕਿੱਥੇ ਦਾ ਨਹੀਂ, ਫਿਰ ਚੱਲਾਂਗੇ ਅੱਗੇ ਤੇ ਦਿੰਨਾ ਤੁਹਾਨੂੰ ਅਪਡੇਟ। ਟਾਈਮ ਹੋ ਗਿਆ 6:05, ਪਹੁੰਚ ਗਏ ਦੂਜੀ ਲੋਕੇਸ਼ਨ ਤੇ, ਸੈਕਟਰ 20। 11 ਇੱਥੋਂ ਹੀ ਲੈ ਕੇ ਗਿਆ ਸੀ, 20 ਚੋਂ ਹੀ, 108 ਨੰਬਰ ਚੋਂ 11 ਚਲਿਆ ਗਿਆ ਸੀ, 11 ਤੋਂ ਖੜ ਗਏ ਉੱਥੇ ਮੀਂਹ ਦਾ ਨਜ਼ਾਰਾ ਲੈ ਕੇ, ਬਰਸਾਤ ਹੋਈ ਹਲਕੀ ਜੀ, ਬਾ ਹੁਣ ਆ ਗਿਆ ਇੱਥੇ। ਇੱਥੇ ਕਰਦਾ ਵੇਟ, 7:48 ਤੱਕ ਤਾਂ ਇਹਨਾਂ ਦਾ ਟਾਈਮ ਹੈਗਾ ਆ, ਠੀਕ ਹੈ, ਪਰ ਮੈਨੂੰ ਲੱਗਦਾ ਨਹੀਂ ਉਦੋਂ ਤੱਕ ਇਹਨਾਂ ਨੇ ਉਹ ਕਰਨਾ, ਇੱਕ ਦੋ ਕੰਮ ਇਹਨਾਂ ਦਾ ਹੋਰ ਹੈ ਮੇਰੇ ਖਿਆਲ ਨਾਲ 7 ਵਜੇ ਤੱਕ ਵਿਹਲੇ ਹੋ ਜਾਂਗੇ ਆਪਾਂ। ਦੇਖਦੇ ਹਾਂ ਬਾਕੀ ਜਿਵੇਂ ਕਿਵੇਂ ਹੁੰਦਾ, ਤੁਹਾਨੂੰ ਦਿੰਨਾ ਅਪਡੇਟ। ਲਓ ਵੀ ਮਿੱਤਰੋ, ਟਾਈਮ ਚੈੱਕ ਕਰ ਲਓ, 6:52।
ਤੇ ਤੁਹਾਨੂੰ ਕਿਹਾ ਸੀ ਵੀ 7 ਵਜੇ ਤੱਕ ਵਿਹਲੇ ਹੋ ਜਾਵਾਂਗੇ। ਇੰਨਾ ਕੁ ਤਾਂ ਤਜਰਬਾ ਹੋ ਗਿਆ ਯਾਰ ਨੂੰ ਤੁਹਾਡੇ ਨੂੰ, ਹਨਾ? ਇੰਨਾ ਕੁ ਤਾਂ ਗੈਸ ਕਰ ਲੈਂਦੇ ਆ ਹੁਣ। ਚਲੋ ਖੈਰ, ਆਜੋ ਚੱਲਦੇ ਆ। ਬਸ ਹੁਣ ਕਰਦਾ ਡਿਊਟੀ ਆਫ ਤੇ ਜਾ ਕੇ ਤੁਹਾਡੇ ਕੁਐਸਚਨ ਹੈਗੇ ਆ ਦੋ ਤਿੰਨ ਭਰਾਵਾਂ ਦੇ, ਉਹ ਕਲੀਅਰ ਕਰਕੇ ਕਰਦਾ ਫਿਰ ਵੀਡੀਓ ਐਂਡ। ਖੈਰ ਘਰੇ ਚੱਲੀਏ, ਘਰੇ ਜਾ ਕੇ ਆਰਾਮ ਨਾਲ ਵੀਡੀਓ ਸ਼ੂਟ ਕਰਕੇ ਨਾ, ਘਰੇ ਜਾ ਕੇ ਆਰਾਮ ਨਾਲ ਦੱਸੂਗਾ ਤੁਹਾਨੂੰ। ਨਹੀਂ ਹੁਣ ਫਿਰ ਨਹੀਂ ਪਿੱਛੇ ਆ ਚੱਲਦਾ ਰਹਿਣਾ, ਫਿਰ ਕਈ ਗੱਲਾਂ ਤੁਹਾਡੇ ਸਮਝ ਲੱਗਣੀ ਨਹੀਂ। ਠੀਕ ਹੈ, ਆਜੋ ਘਰੇ ਜਾ ਕੇ ਮਿਲਦਾ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਪਿੰਡ। ਟਾਈਮ ਹੋ ਗਿਆ 7:15। ਤੇ ਜਾ ਕੇ ਕਰਦੇ ਆਂ ਗੱਡੀ ਖੜੀ, ਚੱਲਦੇ ਆਂ ਘਰ ਤੇ ਦੰਨੇ ਆ ਤੁਹਾਡੇ ਸਵਾਲਾਂ ਦੇ ਜਵਾਬ। ਸਭ ਤੋਂ ਪਹਿਲਾਂ ਤਾਂ ਜੀ ਸਕਰੀਨਸ਼ਾਟ ਲਾ ਰਿਹਾ ਸਾਈਡ 'ਚ, ਆਹ ਦੇਖ ਲਿਓ, ਰੋਹਿਤ ਕੁਮਾਰ ਕਰਕੇ ਆਈਡੀ ਹੈਗੀ ਹੈ, ਠੀਕ ਹੈ। ਇਹਨਾਂ ਦਾ ਕੁਐਸਚਨ ਆਇਆ ਸੀ ਵੀ ਭਾਜੀ ਗੱਡੀ RENT ਤੇ ਲੈ ਕੇ ਕਿਵੇਂ ਚਲਾ ਸਕਦੇ ਆ, ਕਿੱਥੋਂ ਮਿਲੇਗੀ, ਕਿੱਥੋਂ ਨਹੀਂ। ਠੀਕ ਹੈ, ਇਹਨਾਂ ਦਾ ਜਵਾਬ ਦੇ ਦਿੰਦਾ ਯਾਰ ਪਹਿਲਾਂ, ਜਿੰਨਾ ਕਿ ਇਹਨਾਂ ਦਾ ਸਵਾਲ ਮੈਨੂੰ ਸਮਝ ਆਇਆ, ਜਿੰਨਾ ਕਿ ਇਹਨਾਂ ਨੇ ਪੁੱਛਿਆ ਆ, ਠੀਕ ਹੈ। ਉਹਦੇ ਲਈ ਇਹੀ ਹੈ ਵੀ ਭਰਾਵੋ ਦੇਖੋ, RENT ਤੇ ਅੱਜ ਤੱਕ ਮੈਂ ਆਪ ਨਹੀਂ ਗੱਡੀ ਲਈ, ਇਹਦੇ ਬਾਰੇ ਮੈਂ ਤੁਹਾਨੂੰ ਕੋਈ ਕਲੀਅਰਲੀ ਤਾਂ ਦੱਸ ਨਹੀਂ ਸਕਦਾ ਵੀ ਕਿੱਥੋਂ ਮਿਲੂਗੀ, ਕਿਵੇਂ ਮਿਲੂਗੀ, ਕਿਹਦੇ ਕੋਲੋਂ ਮਿਲੂਗੀ। ਹਾਂ, ਤੁਸੀਂ ਗੱਡੀ ਉੱਦਾਂ ਕਿਵੇਂ ਚਲਾ ਸਕਦੇ ਹੋ ਉਹ ਤੁਹਾਨੂੰ ਦੱਸ ਦਿੰਦਾ ਵੀ ਜਿਵੇਂ ਮੇਰਾ ਆਪਣਾ ਪਰਸਨਲ ਐਕਸਪੀਰੀਅੰਸ ਹੈ, ਜਿੰਨਾ ਕੁ ਮੈਨੂੰ ਪਤਾ ਹੈ, ਠੀਕ ਹੈ। ਮੈਂ ਸਟਾਰਟਿੰਗ ਤੇ ਜਦੋਂ ਇਸ ਕੰਮ ਦੀ ਨੌਲੇਜ ਲੈਣੀ ਸੀ ਨਾ, ਮੈਂ ਗੱਡੀ ਚਲਾਈ ਸੀ 30% ਤੇ, ਠੀਕ ਹੈ। ਤੇ ਮੈਂ ਉਹ ਲੱਭੀ ਸੀ OLX ਤੇ, ਡਰਾਈਵਰ ਜੌਬ 'ਤੇ ਜਾ ਕੇ ਆਪਣੇ ਏਰੀਏ ਦੀ, ਠੀਕ ਹੈ। ਤਾਂ ਤੁਸੀਂ ਵੀ ਜਾ ਕੇ ਉੱਥੇ ਲੱਭ ਸਕਦੇ ਹੋ। ਬਾਕੀ ਉੱਥੇ ਫਰਾਡਬਾਜ਼ੀ ਬਹੁਤ ਹੈ, ਉਹਨਾਂ ਤੋਂ ਬਚ ਕੇ ਰਹੋ। ਕੋਈ ਪੈਸੇ ਵਗੈਰਾ ਤੁਹਾਡੇ ਤੋਂ ਪਹਿਲਾਂ ਮੰਗੇਗੀ, ਇੰਨੇ ਦੇ ਦਿਓ, ਇੰਨੇ ਦੇ ਦਿਓ, ਉਹਦੇ ਨਾ ਫਸ ਜਾਓ ਕਦੇ, ਕੱਲ੍ਹ ਨੂੰ ਮੈਨੂੰ ਬਲੇਮ ਕਰੋ। ਮੈਂ ਸਿਰਫ ਰਾਹ ਦਿਖਾ ਸਕਦਾ, ਹੁਣ ਤੁਰਨਾ ਕਿਵੇਂ ਆ ਉਹ ਤੁਹਾਡੇ ਉੱਪਰ ਡਿਪੈਂਡ ਕਰਦਾ, ਠੀਕ ਹੈ। ਕਦੇ ਕੱਲ੍ਹ ਨੂੰ ਮੈਨੂੰ ਬਲੇਮ ਕਰੋ ਵੀ ਭਾਜੀ ਉੱਥੇ ਇੰਨੇ ਪੈਸੇ ਫਸ ਗਏ, ਇਹ ਹੋ ਗਿਆ, ਉਹ ਹੋ ਗਿਆ। ਤੇ ਉਹਨਾਂ ਚੋਂ ਹੁਣ ਕਿਹੜਾ ਜੈਨੂਅਨ ਹੈਗਾ ਆ, ਉਹ ਲੱਭਣਾ ਜ਼ਿੰਮੇਵਾਰੀ ਹੈਗੀ ਆ ਤੁਹਾਡੀ। ਤੇ ਆ ਦੂਜਾ ਸਕਰੀਨਸ਼ਾਟ ਇਹ ਹੈਗਾ ਸ਼ਿਵਮ ਅਗਨੀਹੋਤਰੀ ਦਾ, ਠੀਕ ਹੈ। ਇਹਨਾਂ ਦਾ ਇਹ ਹੈ, ਇਹਨਾਂ ਦੀ ਕੁਐਰੀ ਇਹ ਹੈ ਵੀ ਭਾਜੀ ਜੇਕਰ ਆਪਾਂ ਇਲੈਕਟ੍ਰਿਕ ਗੱਡੀ ਲੈ ਲਈਏ ਜਿਹਦੀ ਰੇਂਜ 200 ਕੁ ਕਿਲੋਮੀਟਰ ਹੋਵੇ ਤੇ ਉਹ ਕਿਵੇਂ ਰਹੇਗੀ? ਇਲੈਕਟ੍ਰਿਕ ਗੱਡੀ ਯਾਰ ਅੱਜ ਤੱਕ ਮੈਂ ਆਪਣੇ ਟਰਾਈ ਸਿਟੀ 'ਚ ਨਾ ਇੱਕ ਵੀ ਨਹੀਂ ਦੇਖੀ, ਠੀਕ ਹੈ। ਜੇ ਤਾਂ ਸ਼ਾਰਟ 'ਚ ਗੱਲ ਤੁਹਾਡੀ ਨਿਬੇੜਾਂ ਵੀ ਹੁਣ ਤੱਕ ਜੇ ਇੰਨੀ ਉਹ ਗੱਡੀ ਕਾਮਯਾਬ ਇਲੈਕਟ੍ਰਿਕ ਹੁੰਦੀ ਤਾਂ ਇੱਥੇ ਇੱਕ ਦੋ ਤਾਂ ਦੇਖਣ ਨੂੰ ਮਿਲ ਜਾਣੀ ਸੀ, ਠੀਕ। ਇਹਦੇ ਨੁਕਸਾਨ ਬਹੁਤ ਹੈ। ਫਿਲਹਾਲ ਮੋਟੇ ਮੋਟੇ ਤੁਹਾਨੂੰ ਦੱਸ ਦਿੰਦਾ ਵੀ ਨਾ ਤਾਂ ਇੱਥੇ ਹਲੇ ਇਨਫਰਾ ਹੈਗਾ ਇੰਨਾ, ਨੰਬਰ ਦੂਸਰਾ ਰੇਂਜ ਨੂੰ ਲੈ ਕੇ, ਕਿਉਂਕਿ ਹੋ ਸਕਦਾ ਤੁਸੀਂ ਸਵੇਰੇ ਘਰ ਤੋਂ ਨਿਕਲੇ ਹੋ, ਤੁਹਾਡਾ ਦਿਨ ਕੰਮ ਰਿਹਾ ਠੰਡਾ, ਠੀਕ ਹੈ, ਤੇ ਤੁਹਾਡੇ ਕੋਲ ਲਾਸਟ ਸ਼ਾਮ ਨੂੰ ਜਾ ਕੇ 40 ਕੁ ਕਿਲੋਮੀਟਰ ਦੀ ਰੇਂਜ ਰਹਿ ਗਈ। ਹੁਣ ਘੱਟੋ ਘੱਟ ਤੁਹਾਨੂੰ ਘੰਟਾ ਡੇਢ ਘੰਟਾ ਤਾਂ ਚਾਰਜ ਕਰਨ ਨੂੰ ਲੱਗਣਾ ਗੱਡੀ ਨੂੰ, ਠੀਕ ਹੈ। ਤੇ ਉਸੇ ਦੌਰਾਨ ਤੁਹਾਨੂੰ ਕੋਈ ਰਾਈਡ ਇਦਾਂ ਦੀ ਮਿਲ ਜੇ ਵੀ ਜਿਹਦਾ ਡਿਸਟੈਂਸ 100 ਕਿਲੋਮੀਟਰ ਹੋਵੇ, ਹੈ ਨਾ? ਤੇ ਨਾ ਤਾਂ ਤੁਸੀਂ ਉੱਥੇ ਜਾ ਸਕਦੇ ਹੋ, ਨਾ ਉਹ ਰਾਈਡ ਐਕਸੈਪਟ ਹੋਣੀ ਤੁਹਾਡੇ ਤੋਂ। ਸੋ ਇਦਾਂ ਦੇ ਤੁਹਾਨੂੰ ਐਗਜ਼ਾਮਪਲ ਦੇ ਰਿਹਾ ਬਸ ਇੱਕ ਦੋ, ਵੀ ਇੱਥੋਂ ਆਈਡੀਆ ਲਾ ਲਿਓ। ਇਲੈਕਟ੍ਰਿਕ ਗੱਡੀ 'ਚ ਨਹੀਂ ਕੋਈ ਟੈਕਸ ਦਾ ਬੈਨੀਫਿਟ ਨਹੀਂ ਹੈਗਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਤੇ ਫਿਲਹਾਲ ਐਟ ਅ ਟਾਈਮ ਵਾਸਤੇ ਜਿੰਨੀ ਕੁ ਮੈਨੂੰ ਸਮਝ ਹੈ ਕੰਮ ਦੀ, ਉਸ ਹਿਸਾਬ ਨਾਲ ਦੱਸ ਰਿਹਾ ਵੀ ਹਾਲੇ ਕੋਈ ਬੈਨੀਫਿਟ ਹੈ ਨਹੀਂ, ਠੀਕ ਹੈ। ਇਸ ਤੋਂ ਇਲਾਵਾ ਕੋਈ ਕੁਐਸਚਨ ਕੁਆਰੀ ਹੋਈ ਤਾਂ ਅੱਗੇ ਦੱਸ ਦਿਓ, ਆਉਣ ਵਾਲੀ ਵੀਡੀਓ 'ਚ ਕਲੀਅਰ ਕਰ ਦੂੰਗਾ। ਤੇ ਬਾਕੀ ਤੁਹਾਨੂੰ ਸਾਰੇ ਵੀਰਾਂ ਨੂੰ ਕਹਿਣਾ, ਕਿਸੇ ਦੀ ਕੋਈ ਵੀ ਕੁਐਸਚਨ ਕੁਆਰੀ ਹੋਵੇ ਤਾਂ ਆ ਕੇ ਮੈਸੇਜ ਕਰ ਦਿਓ। ਮੈਸੇਜ 'ਚ ਦੱਸਣ ਯੋਗ ਹੋਈ ਤਾਂ ਮੈਸੇਜ 'ਚ ਦੱਸ ਦੂੰਗਾ, ਨਾ ਮੈਸੇਜ 'ਚ ਦੱਸਣ ਯੋਗ ਹੋਈ, ਲੰਬੀ ਹੋਈ ਤਾਂ ਆ ਕੇ ਤੁਹਾਡੇ ਸਕਰੀਨਸ਼ਾਟ ਲਾ ਕੇ ਵੀਡੀਓ ਬਣਾ ਕੇ ਤੁਹਾਨੂੰ ਦੱਸ ਦੂੰਗਾ। ਵੀਡੀਓ 'ਚ ਯਾਰ ਮੈਂ ਇਸ ਕਰਕੇ ਦੱਸ ਰਿਹਾ ਤਾਂ ਕਿ ਹੋ ਸਕਦਾ ਇਹੀ ਕੁਐਸਚਨ ਕਈ ਹੋਰ ਵੀਰਾਂ ਦੇ ਮਨ 'ਚ ਹੋਣ। ਹੁਣ ਮੈਂ ਇੱਕ ਵੀਡੀਓ ਅਪਲੋਡ ਕਰ ਦੂੰਗਾ ਤੇ ਇਹਦੇ ਥਰੂ ਹੀ ਬਾਕੀ ਸਾਰੇ ਵੀਰਾਂ ਨੂੰ ਵੀ ਆਈਡੀਆ ਲੱਗ ਜਾਏਗਾ ਉਹਨਾਂ ਗੱਲਾਂ ਦਾ, ਠੀਕ ਹੈ ਜੀ। ਮੇਰਾ ਵੀ ਟਾਈਮ ਬਚੇਗਾ ਵੀ ਯਾਰ ਨਾ ਮੈਂ ਇਕੱਲੇ ਇਕੱਲੇ ਨੂੰ ਉਹ ਚੀਜ਼ ਸਮਝਾਈ ਬਾਰ-ਬਾਰ, ਠੀਕ ਹੈ ਜੀ। ਫਿਲਹਾਲ ਕਰਦੇ ਹਾਂ ਇੱਥੇ ਵੀਡੀਓ ਐਂਡ। ਉਦੋਂ ਤੱਕ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖੋ ਜੀ। ਰੱਬ ਰਾਖਾ।